ਅੰਕਿਤ ਦੀ ਰੇਹੜੀ ਤੇ ਆਏ ਹੋਏ ਆ। ਇਹ ਜਿਹੜਾ ਅੰਕਿਤ ਆ ਨਾ ਮੁੰਡਾ ਛੋਟੀ ਜਿਹੀ ਉਮਰ ਦਾ, ਇਹ ਸਭ ਤੋਂ ਵੱਡੀ ਗੱਲ ਤਾਂ ਇਹ ਹੈ ਕਿ ਇਹ ਸਿੱਧੂ ਮੂਸੇ ਵਾਲੇ ਦਾ ਫੈਨ ਆ ਦੇਖੋ। ਤੇ ਅੰਕੁਸ਼, ਅੱਜ ਕੀ ਖਿਲਾ ਰਿਹਾ ਸਾ- ਸਾਨੂੰ ਫਿਰ?
ਕਿੰਨੀ?
ਕੀ ਖਵਾ ਰਿਹਾ?
ਆ ਤੁਹਾਨੂੰ ਖਵਾਉਣੀ ਆਏ ਦਹੀਂ ਭੱਲੇ।
ਚੱਲ ਫਿਰ ਘਰ ਤਿਆਰ।
ਆ ਘਰ ਦੇ ਨੇ ਤੁਹਾਡੇ ਵਾਸਤੇ ਹੀ ਭੱਲਾ ਤਿਆਰ।
ਹਾਂਜੀ। ਬਣਾ ਬਣਾ।
ਆ ਚੱਕ ਲਿਆ ਸੀ ਦਹੀਂ ਭੱਲੇ।
ਹਾਂਜੀ।
ਇਹ ਚ ਰੱਖ ਲਿਆ। ਆ ਪਾਈ ਅਸੀਂ ਦਹੀਂ ਇੱਕ ਚਮਚਾ।
ਹਾਂਜੀ ਹਾਂਜੀ।
ਤੇ ਥੋੜੇ ਲੈ ਲਈ ਆਲੂ।
ਆਲੂ, ਹਾਂ, ਆਲੂ ਪਾਤੇ।
ਹਾਂ, ਥੋੜੇ ਲੈਣੇ ਪੈਣੇ। ਆਲੂ ਪਾ, ਦੋ ਚਾਰ ਪਾਪੜੀ ਪਾ ਲਈ।
ਫਿਰ ਆਪਾਂ ਪਾਤੀ ਪਾਪੜੀ।
ਹਾਂ।
ਹਾਂਜੀ ਹਾਂਜੀ।
ਤੇ ਮਸਾਲਾ ਪਾ ਲਿਆ ਆਪਣਾ ਜੀ।
ਮਸਾਲਾ, ਇਹ ਕਿਹੜਾ ਮਸਾਲਾ?
ਤੇ ਭੱਲੇ ਮਸਾਲਾ ਹੈ।
ਇੱਥੇ ਇੱਕ ਥਾਂ ਇਹ ਪੈ ਗਈ ਚਟਣੀ।
ਨਹੀਂ। ਤੇ
ਇਹ ਮਿੱਠੀ ਚਟਣੀ ਹੈ ਨਾ?
ਹਾਂ ਜੀ, ਤੇ ਆਪਣਾ ਦਹੀਂ ਪਾ ਲਈ।
ਹਾਂਜੀ।
ਦੋ ਤਿੰਨ
ਅੱਛਾ, ਦਹੀਂ ਪਾ ਲਈ।
ਦੋ ਤਿੰਨ ਚਮਚੇ।
ਦਹੀਂ ਪਾ ਲਈ, ਵਧੀਆ, ਠੀਕ ਹੈ। ਇਸ ਤੋਂ ਬਾਅਦ ਆ ਗਿਆ ਭੁਜੀਆ।
ਆਲੂ ਭੁਜੀਆ ਜੀ।
ਆਲੂ ਭੁਜੀਆ, ਠੀਕ ਹੈ।
ਤੇ ਚੈਰੀ ਪਾ ਲਿਆ ਆਪਣੀ।
ਠੀਕ ਹੈ, ਚੈਰੀ ਪਾਤੀ।
ਤੇ ਆਪਣੇ ਛੋਲੇ ਵੀ ਪਾ ਲਏ।
ਠੀਕ ਹੈ ਜੀ।
ਗੰਢੇ ਪਾਣੇ, ਗੰਢੇ ਪਾ ਲਿਆ।
ਪਿਆਜ਼ ਵੀ ਪਾਤਾ ਹੈ।
ਤੇ ਇੱਕ ਛੋਟਾ ਭੱਲਾ ਉਹ ਹੁੰਦਾ ਵੀ।
ਅੱਛਾ, ਛੋਟਾ ਭੱਲਾ ਵੀ ਪਊਗਾ ਹੈ।
ਹਾਂ ਜੀ, ਆਹ ਛੋਟਾ ਭੱਲਾ ਹੋ ਗਿਆ ਆਪਣਾ।
ਠੀਕ ਹੈ, ਠੀਕ ਹੈ।
ਆਹ ਚਮਚ ਲਾ ਕੇ ਦੇ ਦਿੰਦੇ ਯਾਰ।
ਅੱਛਾ ਜੀ, ਰੈਡੀ ਆ ਹੁਣ ਇਹ?
ਹਾਂ ਜੀ, ਪੂਰਾ ਰੈਡੀ।
ਹਾਂ ਜੀ, ਠੀਕ ਹੈ। ਸੋ ਦੋਸਤੋ, ਭੱਲਾ ਖਾਣ ਲਈ ਰੈਡੀ ਹੈ। ਤੇ ਹਾਂਜੀ ਵੀਰ ਜੀ, ਭੱਲਾ ਕਿਵੇਂ ਲੱਗਿਆ ਖਾ ਕੇ? ਬਹੁਤ ਟੇਸਟੀ ਆ। ਠੀਕ। ਜਿਹੜੀ ਇਹਨਾਂ ਦੀ ਰੇਹੜੀ ਹੈ, ਇਸ ਤੇ ਵਿਜ਼ਿਟ ਜ਼ਰੂਰ ਕਰੋ। ਬਹੁਤ ਵਧੀਆ ਕੰਮ ਹੈ ਇਹਨਾਂ ਦਾ ਤੇ ਬਹੁਤ ਵਧੀਆ ਸਮਾਨ ਬਣਾ ਕੇ ਦਿੰਦੇ ਨੇ। ਸੋ ਸਤਿ ਸ਼੍ਰੀ ਅਕਾਲ, ਧੰਨਵਾਦ।